ਰਾਤ ਦੇ ਹਨੇਰੇ ਵਿੱਚ ਵੀ ਪੰਜਾਬ ਦਾ ਹਰ ਘਰ ਰੁਸ਼ਨਾਵੇ ਤੇ ਬਿਨਾਂ ਸੋਚੇ ਸਮਝੇ ਹਰ ਪੰਜਾਬੀ ਆਪਣੇ ਲੋੜ ਮੁਤਾਬਿਕ ਬਿਜਲੀ ਦਾ ਇਸਤੇਮਾਲ ਵੀ ਕਰੇ, ਫੇਰ ਵੀ ਉਹਨਾਂ ਦਾ ਬਿੱਲ ਜ਼ੀਰੋ ਆਵੇ। ਪਹਿਲੇ ਦਿਨ ਤੋਂ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਇਹੀ ਸੋਚ ਸੀ, ਜੋ ਅੱਜ ਸੱਚ ਹੋ ਚੁੱਕੀ ਹੈ। ਛੇ ਸੌ ਯੂਨਿਟ ਮਾਫ ਦੇ ਨਾਲ ਜਿਸ ਮੁਹਿੰਮ ਦੀ ਸ਼ੁਰੂਆਤ ਹੋਈ ਸੀ, ਉਸ ਦੇ ਨਤੀਜੇ ਆਣੇ ਸ਼ੁਰੂ ਹੋ ਗਏ ਨੇ ਤੇ ਸੂਬੇ ਦੇ ਲਗਭਗ ਨੱਬੇ ਪ੍ਰਤੀਸ਼ਤ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਏ ਨੇ। ਬਿਜਲੀ ਦੇ ਬਿੱਲਾਂ ਦੇ ਬੋਝ ਤੋਂ ਮੁਕਤ ਹੋਏ ਇਹਨਾਂ ਆਮ ਲੋਕਾਂ ਦੀ ਜੇਬ ਤੋਂ ਇੱਕ ਭਾਰ ਤਾਂ ਚੁੱਕ ਹੋਇਆ ਹੀ ਹੈ, ਨਾਲ ਦੀ ਨਾਲ ਇਸੇ ਬਚੇ ਹੋਏ ਪੈਸਿਆਂ ਨੂੰ ਹੁਣ ਉਹ ਆਪਣੀ ਨਿੱਕੀਆਂ ਨਿੱਕੀਆਂ ਖੁਸ਼ੀਆਂ ਲਈ ਇਸਤੇਮਾਲ ਕਰ ਰਹੇ ਨੇ ਤੇ ਕਰ ਰਹੇ ਨੇ ਪੰਜਾਬ ਸਰਕਾਰ ਦਾ ਦਿਲੋਂ ਸ਼ੁਕਰਾਨਾ।
ਸਾਡਾ ਪਹਿਲਾਂ ਬਿੱਲ ਤਿੰਨ ਚਾਰ ਹਜ਼ਾਰ ਰੁਪਈਆ ਆਉਂਦਾ ਸੀ, ਹੁਣ ਜ਼ੀਰੋ ਆਉਣ ਡਿਆ। ਸਾਡੇ ਨਗਰ ਦੇ ਵਿੱਚ ਬਹੁਤ ਵਧੀਆ ਸਰਕਾਰ ਕੰਮ ਕਰ ਰਹੀ ਆ। ਅਸੀਂ ਮਾਨ ਸਰਕਾਰ ਦੇ ਫੈਸਲੇ ਤੋਂ ਬਹੁਤ ਖੁਸ਼ ਹਾਂ ਜੀ।
ਮੇਰਾ ਮਕਸਦ ਇਹ ਹੈ ਕਿ ਜਿੰਨੇ ਚੁੱਲ੍ਹਿਆਂ ਦੀ ਅੱਗ ਬਚ ਸਕਦੀ ਹੈ, ਜਿੰਨੇ ਚੁੱਲ੍ਹਿਆਂ ਦੀ ਅੱਗ ਵੱਧ ਸਕਦੀ ਹੈ, ਉਹ ਵਧਾਈਏ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਨੂੰ ਬਿਜਲੀ ਜਿਹੜੀ ਹੈ ਉਹ ਮਹਿੰਗੀ ਮਿਲੇ। ਜਿਹੜਾ ਪੰਜਾਬ ਬਿਜਲੀ ਪੈਦਾ ਕਰਦਾ ਹੈ, ਉੱਥੇ ਇੰਨੀ ਮਹਿੰਗੀ ਬਿਜਲੀ ਨਹੀਂ ਹੋਣੀ ਚਾਹੀਦੀ।
ਜ਼ੀਰੋ ਬਿੱਲ, ਮੁਸਕਰਾਉਂਦਾ ਪੰਜਾਬ, ਇਮਾਨਦਾਰ ਸਰਕਾਰ ਸਾਫ਼ ਨੀਅਤ ਨਾਲ ਪੂਰੇ ਕਰ ਰਹੀ ਹਰ ਪੰਜਾਬੀ ਦਾ ਖੁਆਬ।